ਸਰ ਆਜੀ ਜੋ ਪ੍ਰੈਸ ਕਾਨਫਰੰਸ ਹੋ ਰਹੀ ਹੈ ਬਾਰੇ। ਇਹ ਜੀ ਇੱਕ ਸਾਡੀ ਕ੍ਰਾਈਮ ਬ੍ਰਾਂਚ ਨੇ ਸੀਪੀ ਸਾਹਿਬ ਦੇ ਨਿਰਦੇਸ਼ਾਂ ਤੇ ਸਪੈਸ਼ਲ ਆਪਰੇਸ਼ਨ ਲਾਂਚ ਕੀਤੇ ਜਿਸ ਤਹਿਤ ਮਾਰਨਿੰਗ ਦੇ ਵਿੱਚ ਸਾਡੀਆਂ ਦੋ ਪਾਰਟੀਆਂ ਜਿਹੜੀਆਂ ਉਹ ਏਰੀਆ ਦੇ ਵਿੱਚ ਨਿਕਲੀਆਂ ਹੋਈਆਂ ਸੀ ਟੂ ਨੈਪ ਦਾ ਕੰਪਲੀਸ਼ਟ ਇੱਕ ਇਨਫੋਰਮੇਸ਼ਨ ਆਈ ਜਿਸ ਨੂੰ ਡਿਵੈਲਪ ਕਰਦੇ ਹੋਏ ਇੱਕ ਇੰਡੀਵਿਜੂਅਲ ਨਵਾਲੇ ਗੱਲਕਾ ਹੈਗਾ 17 ਸਾਡੇ 17 ਸਾਲ ਦਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਕੋਲੋਂ 10 ਦੇਸੀ ਕੱਟੇ ਬਰਾਮਦ ਹੋਏ ਆ। ਜਿਹੜੇ ਕਿ ਸਰਪ੍ਰਾਈਜ਼ਿੰਗ ਹੈ ਇਹ ਆਪੀਓ ਨੇ ਖੁਦ ਬਣਾਏ ਹੋਏ ਆ ਜੋ ਕਲੇਮ ਕਰਦਾ ਨਾਲ ਜਿਹਦੇ ਨਾਲ ਉਹ ਬਣਾਉਂਦਾ ਸੀਗਾ ਉਹ ਲੋਹਾ ਕਟਰ ਐਂਡ ਡ੍ਰਿਲ ਮਸ਼ੀਨ ਵੀ ਨਾਲ ਬਰਾਬਰ ਸੀ ਸਰ ਕਿਦੋਂ ਤੋਂ ਬਣਾ ਰਿਆ ਸੀ ਇੱਕ ਲਗਭਗ 11 ਕ ਮਹੀਨੇ ਤੋਂ ਬਣਾ ਰਿਹਾ ਸੀ ਸਰ ਕਿਹੜੀ ਜਗ੍ਹਾ ਤੇ ਬਣਾ ਰਿਆ ਸੀ ਕਿੱਥੋਂ ਪੁਲਿਸ ਨੇ ਹੰਮਲ ਕੀਤਾ ਅਸੀਂ ਇਹਨੂੰ ਰੌਂਡ ਅਪ ਕੀਤਾ ਜੇ ਘਾਹ ਮੰਡੀ ਚੌਂਕ ਦੇ ਲਾਗੇ ਗਰਾਊਂਡ ਸੀ ਉੱਥੇ ਬੈਗ ਦੇ ਵਿੱਚ ਰੱਖ ਕੇ ਬੈਠਾ ਹੋਇਆ ਸੀਗਾ ਸ਼ਾਇਦ ਕਿਸੇ ਦੀ ਵੇਟ ਕਰ ਰਿਹਾ ਸੀ ਸਰ ਇਹ ਕਿਸੇ ਗੈਂਗ ਦਾ ਨਾਲ ਹੈ ਗੈਂਗ ਨੂੰ ਕਹਿੰਦੀ ਹੈ ਫਿਲਹਾਲ ਇਹ ਇਕੱਲਾ ਹੀ ਹੈ ਜੀ ਮਾਰਨਿੰਗ 'ਚ ਅਰੈਸਟ ਕੀਤਾ ਹੈ ਇਸ ਕਰਕੇ ਤਫਤੀਸ਼ ਚੱਲ ਰਹੀ ਹੈ ਹੁਣ ਸ ਸ਼ੈਗਿਫਟ ਹੁੰਦਾ ਸੀ ਇਹ ਫੈਕਟਰੀ ਚ ਬਣਾਉਂਦਾ ਸੀ ਜਾਂ ਆਪ ਕਰੇ ਬਹਿ ਕੇ ਨਹੀਂ ਬਣਾਉਂਦਾ ਤੇ ਆਪ ਹੀ ਸੀ ਕਿਸ ਜਗ੍ਹਾ ਤੇ ਬਣਾਉਂਦਾ ਸੀ ਉਹ ਵੈਰੀਫਾਈ ਕਰਕੇ ਫਿਰ ਹੁੰਦਾ ਸੀ ਹੋਰ ਵੀ ਕੰਮ ਕਰ ਹਲੇ 10ਵੀਂ ਪਾਸ ਕੀਤੀ ਸੀ ਜੀ ਨੇ ਕੋਈ ਕੰਮ ਨਹੀਂ ਕਰ ਸਰ ਇਹਦਾ ਦਿਮਾਗ ਕਿੱਦਾਂ ਆਇਆ ਵੀ ਮੈਂ ਦੇਸੀ ਕੱਟੇ ਬਣਾ ਕੇ ਜਿਹੜੇ ਸਪਲਾਈ ਕਰਾਂ ਇਹ ਜੋ ਹਲੇ ਤੱਕ ਦੀ ਇਨਫੋਰਮੇਸ਼ਨ ਆਈ ਹੈ ਕਿ ਇਹ ਸੋਸ਼ਲ ਮੀਡੀਆ ਦੇ ਉੱਤੇ ਨੇ ਸਿੱਖਿਆ ਕੰਮ ਥੋੜਾ ਬਹੁਤ ਸਰ ਦੇਸੀ ਕੱਟੇ ਤੋਂ ਲਾਭ ਹੋਰ ਕਿਹੜਾ ਕਿਹੜਾ ਸਮਾਨ ਬਰਾਮਦ ਹੋਏ ਕੋਈ ਮਸ਼ੀਨਰੀ ਵਗੈਰਾ ਇਹਦੇ ਕੋਲ ਡ੍ਰਿਲ ਮਸ਼ੀਨ ਹੈ ਤੇ ਲੋਹਾ ਕਟਰ ਦੀ ਮਸ਼ੀਨ ਹੈ ਸਤ ਪਤਾ ਲੱਗਿਆ ਤੇ ਨਾਲ ਹੋਰ ਵੀ ਕੋਈ ਲੋਕ ਕੰਮ ਕਰਦੇ ਨੇ ਨਹੀਂ ਹਜੇ ਜੀ ਅਜੇ ਤਫਤੀਸ਼ ਚੱਲ ਰਹੀ ਹੈ ਜੀ ਡਿਟੇਲਸ ਆਗਿਆ ਬਾਅਦ ਵਿੱਚ ਪੁਰਾਣੇ ਮਾਮਲੇ ਵੀ ਕੋਈ ਨਾ ਕੋਈ ਮਾਮਲਾ ਨਹੀਂ ਹੈ ਜੀ ਫਸਟ ਟਾਈਮ